ਲਓ ਜੀ, ਸੱਟ ਲੱਗੀ ਨੂੰ ਅੱਜ ਇੱਕ ਮਹੀਨਾ, ਤਰੀਕ ਕਿੰਨੀ ਹੋ ਗਈ ਅੱਜ?
ਅੱਜ ਤਰੀਕ ਹੋ ਗਈ ਆ ਵੀਰ ਪਤਾ ਚੇਤਾ ਭੁੱਲ ਗਿਆ।
ਹੈਂ? ਫਿਰ ਦੇਖੀ ਤਰੀਕ ਕਿੰਨੀ ਅੱਜ?
ਤਰੀਕ ਅੱਜ ਹੈਗੀ ਵੀਰ 5 ਅਗਸਤ।
5 ਅਗਸਤ।
ਹਾਂਜੀ।
ਤੇ ਆਪਾਂ ਨੂੰ ਪੂਰੇ ਸੱਟ ਲੱਗੀ ਨੂੰ ਅੱਜ ਇੱਕ ਮਹੀਨਾ 15 16 ਦਿਨ, 16 ਦਿਨ ਹੋ ਗਏ ਹੈਗਾ ਸੱਟ ਲੱਗੀ ਨੂੰ ਇੱਕ ਮਹੀਨਾ।
16 ਦਿਨ।
ਤੇ ਆਪਾਂ ਮਹੀਨਾ ਸਵਾ ਮਹੀਨਾ ਰੈਸਟ ਕੀਤੀ ਆ ਪੂਰੀ, ਤੇ ਕੱਲ੍ਹ ਐਕਸਰਾ ਕਰਾਉਣ ਗਏ ਸੀਗੇ, ਹਲੇ ਹੱਡੀ ਜੁੜ ਰਹੀ ਹੌਲੀ ਹੌਲੀ। ਟਰਾਈ ਕਰਦੇ ਆ ਵੀ ਅੱਜ ਆਪਾਂ ਗੱਡੀ ਚਲਾ ਸਕਦੇ ਆ ਕਿ ਨਹੀਂ, ਸਾਨੂੰ ਕੰਮ ਸੀਗਾ ਕਿਤੇ।
ਸਾਡੇ ਵੀਰ ਖੁਰਾਕ ਬਹੁਤ ਵਧੀਆ ਖਾਂਦੇ, ਮੋਮਸ, ਪਕੌੜੇ, ਬਰਗਰ, ਇਦਾਂ ਦੀਆਂ ਚੀਜ਼ਾਂ ਖਾਂਦੇ ਆ, ਫਿਰ ਜੋੜ ਵੀ ਫਿਰ ਵਧੀਆ ਤਰੀਕੇ ਨਾਲ ਪੈ ਰਿਹਾ ਤਾਂ ਕਰਕੇ।
ਸਪਰਿੰਗ ਰੋਲ ਉਹਨਾਂ ਫਿਰ ਤੇ ਲਾ ਲਓ ਹਿਸਾਬ ਵੀ ਮੈਂ ਕਿਹਾ ਮਾੜਾ ਜੀ ਅੱਜ ਟਰਾਈ ਕਰਦੇ ਆ, ਕਿਉਂਕਿ ਘਰੇ ਬੈਠ ਬੈਠ ਕੇ ਅੱਕ ਗਏ। ਸਾਨੂੰ ਇੱਕ ਕੰਮ ਪੈ ਗਿਆ ਅਰਜੈਂਟ, ਜਾਣਾ ਹੀ ਪੈਣਾ ਸਾਨੂੰ ਉੱਥੇ। ਤੇ ਮੈਂ ਕਿਹਾ ਟਰਾਈ ਕਰਦੇ ਆ, ਜੇ ਚੱਲਦੀ ਆ ਗੱਡੀ ਤਾਂ ਠੀਕ ਆ, ਨਾ ਚੱਲੀ ਫਿਰ ਬਾਬਾ ਜੀ ਤਾਂ ਹੈਗੇ ਹੀ ਆ। ਮੈਂ ਟਰਾਈ ਕਰੂੰਗਾ ਹੁਣ ਗੱਡੀ ਚਲਾਉਣ ਦੀ।
ਉੱਪਰ ਹਟਦਾ ਨਹੀਂ, ਕਹਿੰਦਾ ਕਹਿੰਦਾ ਪੰਗਾ ਲੈਣਾ, ਕਹਿੰਦਾ ਗੱਡੀ ਚਲਾਉਣ ਦਾ।
ਚੱਲ ਸੈਲਫ ਦਾ ਮਾਰ ਜਾ ਕੇ ਔਰ
ਪੰਜ ਸੱਤ ਮਾਰਦਾ।
ਚਲੋ ਜੀ, ਦੇਖਦੇ ਆ ਕਿੱਦਾਂ ਹੁੰਦੀ ਹੈ ਨਾ। ਹੇਮਕੁੰਟ ਸਾਹਿਬ ਦਾ ਵੀ ਵਲੌਗ ਇਸੇ ਕਰਕੇ ਬਣਾ ਨਹੀਂ ਸਕੇ ਅਸੀਂ ਗਾਂਹ, ਕਿਉਂਕਿ ਸੱਟ ਲੱਗ ਗਈ ਸੀਗੀ ਤੇ ਫੋਨ ਵੀ ਲੌਕ ਨਾ ਹੋ ਜੇ ਹਨਾ। ਚਾਬੀ ਇਹਦੀ ਗਵਾ ਲਈ ਆ ਘਰਦਿਆਂ ਨੇ, ਤੇ ਇਹਦੀ ਦੂਜੀ ਚਾਬੀ ਇਹਦੇ ਵਿੱਚ ਸੈੱਲ ਹੈ ਨਹੀਂ ਗਾ। ਇਹ ਹੁਣ ਚਾਬੀ ਨਾਲ ਅਨਲੌਕ ਕੀਤੀ ਆ, ਦੇਖੋ ਟੂੰ ਟੂੰ ਨਾ ਕਰੇ ਵਾਲੀ।
ਆਹ ਨੂੰ ਕਿੱਦਾਂ ਕਰਨਾ ਪੈਟਰਨ ਇਹਦਾ?
ਕਿਹੜਾ? ਨਹੀਂ ਨਹੀਂ, ਇਹਦੀ ਚਾਬੀ ਇੱਧਰ ਟੰਗੀ ਹੋਣੀ ਵੱਡੀ, ਜਾਂ ਉੱਥੇ ਹੀ ਦੇਖ ਮੇਰਾ ਵੀਰ ਹੁਣ।
ਇਹਦਾ ਪੈਟਰਨ ਹੈ। ਅੱਛਾ ਠੀਕ ਆ, ਮੈਂ ਕਿਹਾ ਖਣੀ ਪੈਟਰਨ ਆ ਯਾਰ।
ਨਹੀਂ ਨਹੀਂ, ਇਹਦੀ ਚਾਬੀ ਇੱਧਰ ਟੰਗੀ ਹੋਣੀ ਬਹੂ, ਵੱਡੀ ਵੱਡੀ ਆ, ਬਹੁਤ ਵੱਡੀ ਚਾਬੀ ਚੌਰਸ ਜੀ। ਚਲੋ ਜੀ, ਆਪਾਂ ਟਰਾਈ ਕਰਾਂਗੇ ਵੀ ਗੱਡੀ ਆਪਾਂ ਚਲਾ ਸਕਦੇ ਹਾਂ ਕਿ ਨਹੀਂ।
ਅੰਗੂਠੇ ਵਾਲਾ ਸਹੀ ਸੀ ਉਦਾਂ ਹਨਾ।
ਭਾਰ ਤਾਂ ਨਹੀਂ ਉਹਦਾ ਲੱਤ ਤੇ ਪੈ ਰਿਹਾ, ਪਰ ਫਿਰ ਵੀ ਯਾਰ ਹੁਣ ਕੀ ਕਰੀਏ, ਕਿੰਨਾ ਟਾਈਮ ਪਏ ਰਹੀਏ ਮੰਜੇ ਤੇ, ਅੱਕ ਹੋ ਗਿਆ ਮੰਜੇ ਤੇ ਪੈ ਪੈ ਕੇ। ਤੇ ਆਪਾਂ ਇਹਦੇ ਬਦਲਾਉਣੇ ਸੀਗੇ WHEEL, ਕੰਮ ਤਾਂ ਆਪਾਂ ਨੂੰ ਇਹ ਆ, ਇਹਦੇ ਆਪਾਂ WHEEL ਬਦਲਾਉਣੇ ਸੀਗੇ। ਉਹ ਆਪਾਂ ਆਪਣੇ ਮਿੱਤਰ ਦੀ ਗੱਡੀ ਦੇ ਲਾਹ ਕੇ ਇੱਧਰ ਪਾਉਣੇ ਆ ਤੇ ਇਹ ਉਹਨੂੰ ਪਾ ਦੇਣੇ, ਕਿਉਂਕਿ ਉਹਨੇ ਗੱਡੀ ਕਰਨੀ ਆ ਸੇਲ। ਤੇ ਆਪਣਾ ਕੀ ਇਹਨੂੰ ਕਹਿੰਦੇ, ਚਲੋ ਚੱਲਦੇ ਆ, ਨਾ ਚੱਲੀ ਗੱਡੀ ਫਿਰ ਬਾਬਾ ਜੀ ਤਾਂ ਹੈਗੇ ਹੀ ਆ ਵਿਚਾਰੇ। ਪਹਿਲਾਂ ਆਪਾਂ ਆਪ ਖੁਦ ਟਰਾਈ ਕਰਾਂਗੇ ਕਿੱਦਾਂ ਹਨਾ। ਕੋਈ ਬਣੀ ਨਹੀਂ ਗੱਲ, ਬੈਠ ਕੇ ਤਾਂ ਦੇਖਿਆ ਸੀ ਤੇ
ਉੱਪਰ ਮੈਂ ਟਰਾਈ ਤਾਂ ਬਹੁਤ ਕੀਤੀ ਆਪਣੇ ਵੱਲੋਂ ਕਿ ਮੈਂ ਵਿੱਚ ਬਹਿ ਜਾਵਾਂ, ਬਹਿ ਕੇ ਤੇ ਚਲਾ ਕੇ ਦੇਖਾਂ। ਉੱਪਰ ਬਹਿ ਬਹਿ ਕੇ ਰੂਮ 'ਚ ਮਨ ਅੱਕ ਗਿਆ ਸੀ।
ਪਰ ਇਦਾਂ ਆ ਕਿਉਂਕਿ ਜਿਹੜੀ ਕੰਡਕਟਰ ਸੀਟ ਆ, ਨਾਲ ਦੀ ਸੀਟ ਆ, ਉਹਦੇ ਉੱਤੇ ਸੀਟ ਪੂਰੀ ਪਿੱਛੇ ਕਰਕੇ, ਉਹਦੀ ਢੋ ਵੀ ਪਿੱਛੇ ਕਰਕੇ, ਤੇ ਉਹਦੇ ਉੱਤੇ ਇੱਕ ਹਿਸਾਬ ਦਾ ਲੰਮੇ ਪੈਣ ਜਿਹੇ ਵਾਲਾ ਕੰਮ ਹੋ ਜਾਂਦਾ, ਤਾਂ ਕਰਕੇ ਲੱਤ ਪੂਰੀ ਪੂਰੀ ਸਿੱਧੀ ਸਿੱਧੀ ਉਹਦੇ ਵਿੱਚ ਐਡਜਸਟ ਹੋ ਜਾਂਦੀ ਆ।
ਹਾਂ, ਸਿੱਧੀ ਸਿੱਧੀ ਲੱਤ ਜਾਂਦੀ ਤੇ
ਤੇ ਆਹ ਮਤਲਬ ਰੇਸ ਤੇ ਇਹਦੀ ਤੇ ਪੈਰ ਰੱਖਿਆ ਗਿਆ, ਤੇ ਰੇਸ ਤੇ ਪੈਰ ਰੱਖਣ ਦੇ ਕਾਰਨ ਰੇਸ ਫੜਦੀ ਸੀ, ਪੈਰ ਚੱਕ ਕੇ ਦੂਜੇ ਬੰਨੇ ਹੋਣ ਨਹੀਂ ਡਿਆ।
ਹੁਣ ਨਹੀਂ ਰਿਹਾ ਫਿਰ ਰਿਸਕ ਲੈਣਾ ਹਨਾ।
ਫਿਰ ਮੈਂ ਕਿਹਾ ਐਵੇਂ ਕਿਸੇ 'ਚ ਵੱਜਾਂਗੇ, ਸ਼ੇਖੀ ਮਾਰਦੇ ਹਨਾ। ਇਹ ਤਾਂ ਆਪਾਂ ਇੱਕ ਸਿਰਫ ਟਰਾਈ ਕਰਨੀ ਸੀ ਵੀ ਜੇ ਇੰਨਾ ਅੱਕ ਹੋ ਗਿਆ ਵੀ ਜੇ ਮਾੜਾ ਮੋਟਾ ਹੁਣ ਸ਼ਿਕੰਜੇ ਦੇ ਸਹਾਰੇ ਖੜੇ ਹੋ ਜੀਦਾ, ਵੀ ਕਿਤੇ ਜਾਣਾ ਪੈ ਜੇ ਤਾਂ ਜਾ ਸਕਦੇ ਆ ਕਿ ਨਹੀਂ।
ਬਸ ਬਸ ਜੇ ਮਾੜਾ ਮੋਟਾ ਆ ਜਾਣਾ ਪੈ ਜਾਵੇ ਬਾ ਉਹੀ।
ਪਰ ਨਹੀਂ, ਉੱਦਾਂ ਆਪਾਂ ਨੂੰ ਏਡੀ ਲੋੜ ਨਹੀਂ, ਆਪਣੇ ਵੀਰ ਭਰਾ ਆਪਣੇ ਬਹੁਤ ਸਾਥ ਦਿੰਦੇ, ਸਾਰੇ ਹੀ, ਸਾਰੇ ਵੀਰ ਬਹੁਤ ਸਾਥ ਦਿੰਦੇ ਆ ਵੀ ਭਰਾ ਆਪਣਾ ਹਸਪਤਾਲ ਵੀ ਆਪਣੇ ਨਾਲ ਹੀ ਰਿਹਾ 8-10 ਦਿਨ, ਜਿੰਨੇ ਦਿਨ ਰਹੇ ਆ, ਕੱਪੜਾ ਵੀ ਕੋਈ ਨਹੀਂ ਸੀ ਭਰਾ ਕੋਲ, ਪੂਰੀ ਫੁੱਲ ਸਪੋਰਟ ਜਿੱਦਾਂ ਇਹਨਾਂ ਨੇ ਆਪਣੀ ਕੀਤੀ ਆ ਪੂਰੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਭਰਾ ਨਾਲ ਹੀ ਆ ਤੁਹਾਡੇ।
25-26 ਸਾਲ ਦੀ ਯਾਰੀ ਆ ਸਾਡੀ। ਅਸੀਂ ਢਾਈਆਂ ਢਾਈਆਂ ਤਿੰਨਾਂ ਤਿੰਨਾਂ ਸਾਲਾਂ ਦੇ ਹੀ ਜਾਂਦੇ ਇੱਕ ਦੂਜੇ ਦੇ ਘਰੇ ਆਉਂਦੇ ਜਾਂਦੇ ਆ, ਜਿੱਦਾਂ ਕਹਿ ਲਓ ਵੀ ਦਾਦੀਆਂ ਦੇ ਨਾਲ ਇੱਕ ਦੂਜੇ ਦੇ ਘਰੇ ਚੱਲ ਜਾਣਾ, ਬੁੜੀਆਂ ਨਾਲ, ਮਾਤਾ ਨਾਲ, ਬਾਪੂਆਂ ਨਾਲ, ਹਨਾ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਉਹਦਾ ਕਰਕੇ ਉਦੋਂ ਦਾ ਸਾਡਾ ਨਿੱਕੇ ਹੁੰਦਿਆਂ ਦਾ ਐਸਾ ਪਿਆਰ ਆ ਵੀ ਪਰਮਾਤਮਾ ਦੀ ਕਿਰਪਾ ਨਾਲ ਟੁੱਟੇ ਨਾ। ਪਰ ਪਹਿਲਾਂ ਮੈਂ ਇਹਨਾਂ ਚੀਜ਼ਾਂ ਨੂੰ ਮੰਨਦਾ ਨਹੀਂ ਸੀ ਹੁੰਦਾ ਵੀ ਨਜ਼ਰਾਂ ਲੱਗਦੀਆਂ, ਪਰ ਹੈ ਆ ਗੱਲਬਾਤ ਬਈ ਹੁਣ।
ਹੈ ਗੱਲਬਾਤ। ਸਾਡੀ ਤੀਜੀ ਪੀੜ੍ਹੀ ਆ ਜੀ ਇਕੱਠਿਆਂ ਦੀ, ਤੀਜੀ ਪੀੜ੍ਹੀ ਅਸੀਂ ਆ।
ਹਾਂ, ਪਰਮਾਤਮਾ ਇੱਦਾਂ ਹੀ ਰੱਖੇ ਗਾਂਹ ਵੀ। ਤੇ ਚਲੋ ਆਪਾਂ ਚੱਲਦੇ ਹਾਂ, ਆਪਾਂ ਪਵਾਉਣੇ ਸੀਗੇ WHEEL ਗੱਡੀ ਦੇ, ਤੇ ਆਪਾਂ WHEEL ਕਰਾ ਦੇਣੇ ਆ ਚੇਂਜ ਇਹਦੇ। ਲਓ ਜੀ, ਘਰੋਂ ਨਿਕਲ ਗਏ ਆਪਾਂ ਤੇ ਟਰਾਈ ਤਾਂ ਕੀਤੀ ਵੀ ਗੱਡੀ ਆਪ ਚਲਾ ਕੇ ਦੇਖਾਂਗੇ, ਪਰ ਲੱਤ ਨੇ ਸਾਥ ਨਹੀਂ ਦਿੱਤਾ ਹਾਲੇ। ਤੇ ਚਲੋ ਕੋਈ ਗੱਲ ਨਹੀਂ, ਵੀਰ ਭਰਾ ਆਪਣੇ ਨਾਲ ਆ ਪੂਰੇ, ਕੋਈ ਇਹਨਾਂ ਦੇ ਸਿਰ ਤੇ ਆਪਾਂ ਨੂੰ ਕੋਈ ਟੈਨਸ਼ਨ ਨਹੀਂ। ਤੇ ਬਾਕੀ ਹੁਣ ਆਪਾਂ ਚੱਲਦੇ ਆ ਜੀ ਸਿੱਧਵਾਂ ਬੇਟ ਆਪਣੇ ਮਿੱਤਰ ਗੋਪੀ ਕੋਲ, ਉਹਨੇ ਆਪਣੀ ਗੱਡੀ ਕਰ ਦੇਣੀ ਆ ਸੇਲ।
ਨਾਲ ਹੀ ਹੁੰਦੇ ਵੀਰ
ਉਹਦੇ WHEEL ਆਪਾਂ ਇੱਧਰ ਤੇ ਇੱਧਰਲੇ ਉੱਧਰ ਪਾ ਕੇ, ਠੀਕ ਹੈ ਜੀ, ਤੇ ਉਹਨੂੰ ਜੋ ਵੀ ਉਹਦੀ ਸੇਵਾ ਹੋਈ ਆਪਾਂ ਕਰਾਂਗੇ ਆਪਣੇ ਵੱਲੋਂ। ਉਹ ਤਾਂ ਉਹ ਕਹਿੰਦਾ ਮੈਂ ਲੈਣਾ ਕੁਛ ਨਹੀਂ, ਪਰ ਫਿਰ ਵੀ ਆਪਣਾ ਮਿੱਤਰ ਆ, ਕੁਛ ਨਾ ਕੁਛ ਤਾਂ ਵਿਚਾਰੇ ਦਾ, ਕਿਉਂਕਿ ਉਹਨੇ ਨਵੀਂ ਗੱਡੀ ਲੈਣੀ, ਉਹਨੇ ਵੀ WHEEL ਵੂਲ ਪਾਉਣੇ ਫਿਰ, ਹਨਾ।
ਬਿਲਕੁਲ ਬਿਲਕੁਲ, ਬਣਦੇ ਆ ਵੀਰ ਜੀ, ਬਣਦੇ ਆ, ਬਣਦੇ।
ਉਹਨੂੰ ਜਿੰਨਾ ਕੁ ਮਾੜਾ ਮੋਟਾ ਤਾਂ ਮਾਣ ਤਾਣ ਕਰ ਦਿਆਂਗੇ।
ਯਾਰੀ ਦੋਸਤੀ ਆਪਣੀ ਜਗ੍ਹਾ ਵਾ, ਦੇਖੋ ਜੀ, ਕਾਰੋਬਾਰ ਆਪਣੀ ਜਗ੍ਹਾ ਵਾ, ਕੋਈ ਚੀਜ਼ ਲੈਣੀ ਜਾਂ ਦੇਣੀ ਉਹ ਆਪਣੀ ਜਗ੍ਹਾ।
ਹਾਂ ਸਹੀ ਗੱਲ ਆ। ਉਹ ਇਹ ਚੀਜ਼ਾਂ ਆਪਾਂ ਪੂਰੀਆਂ ਮੇਨਟੇਨ ਕਰਕੇ ਰੱਖੀਆਂ ਯਾਰੀ ਦੋਸਤੀ 'ਚ ਵੀ, ਤਾਂ ਕਰਕੇ ਆਪਣੇ ਨਾਲ ਲੋਕੀ ਲੰਮਾ ਸਮਾਂ ਜੁੜੇ ਰਹਿੰਦੇ ਆ।
ਬਿਲਕੁਲ ਬਿਲਕੁਲ
ਤੇ ਜੇ ਆਪਾਂ ਮਾੜੀ ਮਾੜੀ ਗੱਲ ਤੇ ਕਹਿ ਲਓ ਵੀ ਪੰਜੀ ਦਸੀ ਪਿੱਛੇ ਬੇਈਮਾਨੀ ਕਰਨ ਲੱਗ ਜਾਈਏ ਇੱਕ ਦੂਜਿਆਂ ਦੇ ਨਾਲ, ਫੇਰ ਯਾਰੀਆਂ ਨਹੀਂ ਨਿਭਦੀਆਂ, ਹਨਾ।
ਬਿਲਕੁਲ ਜੀ ਬਿਲਕੁਲ, ਸੱਚੀ ਗੱਲ ਆ, ਨਹੀਂ ਨਿਭਦੀਆਂ।
ਤੇ ਬਾਕੀ ਚਲੋ ਚੱਲਦੇ ਆ ਉਹਦੇ ਕੋਲ, ਉਹਦੀ ਗੱਡੀ ਦਿਖਾਉਂਦੇ ਤੁਹਾਨੂੰ। ਲਓ ਜੀ, ਪਹੁੰਚ ਗਏ ਆਪਾਂ ਆਪਣੇ ਮਿੱਤਰ ਕੋਲ, ਇਹਦੇ ਸਹੁਰਿਆਂ ਪਿੰਡ। ਬੰਦੇ ਨੂੰ ਕੁੱਤੀ ਨਹੀਂ ਪੁੱਛਦੀ ਸਹੁਰਿਆਂ ਦੇ ਪਿੰਡ। ਕੋਈ ਇਹਨੂੰ ਮਾੜਾ ਲਾਗੇ 2-2.5 ਕਿਲੋਮੀਟਰ ਟੋਲ ਟੈਕਸ ਹੈ ਇੱਥੇ, ਇੱਥੇ ਇਹਦੀ ਗੱਡੀ ਖੜੀ ਆ, ਇਹਨੂੰ ਕੋਈ ਛੱਡਣ ਨਹੀਂ ਆਇਆ। ਸਵੇਰ ਦੀ ਇਹਨੂੰ ਇੱਕ ਸੁੱਕੀ ਚਾਹ ਬਿਸਕੁਟਾਂ ਨਾਲ ਪਿਲਾ ਕੇ ਬਿਠਾਇਆ ਹੋਇਆ। ਆਇਆ ਸੀਗਾ ਭਾਬੀ ਨਾਲ ਰੱਖੜੀਆਂ ਬੰਨਣ ਤੇ, ਪਰ ਠੀਕ ਆ ਯਾਰ, ਕੀ ਯਾਰ ਇੰਨੀ ਟੌਰ ਆ ਬੰਦੇ ਦੀ, ਗੱਲਬਾਤ ਆ ਪੂਰੀ ਇਦਾਂ ਗਰੁੱਪ 'ਚ ਸਾਡੇ 'ਚ, ਪਰ ਯਾਰ ਸਹੁਰਿਆਂ ਵੱਲੋਂ ਜ਼ੀਰੋ ਆ, ਸਹੁਰਿਆਂ ਵੱਲੋਂ ਖਤਮ ਆ ਇਹ, ਖਤਮ, ਐਮਪਟੀ ਹੋ ਗਿਆ।
ਚਲੋ ਜੋ ਵੀ ਹੈ, ਠੀਕ ਹੈ ਜੀ। ਰਿਸ਼ਤੇਦਾਰੀ ਚ ਨਹੀਂ ਪਰ ਜਾਂਦਾ। ਖਤਮ।
ਟਾਟਾ ਬਾਏ ਬਾਏ। ਥੋੜੀ ਜਾਣ ਦੋ,
ਰਾਜੇ ਲਾ ਨਾ ਦਈਓ, ਰਾਜੇ ਸਕਰੇਚ ਹੀ ਨਾ ਪਾ ਦਈਓ ਇਹਦੇ ਤੇ।
ਥੋੜੀ ਹੋਰ ਜਾਣ ਦੋ।
ਤੇ ਏਦਾਂ ਆ। ਹੁਣ ਤੁਸੀਂ ਕਿਉਂ ਕਹਿਣਾ ਚਾਹੋਗੇ ਇਸ ਵੀਰ ਦੀ ਗੱਡੀ ਦੇ ਆਪਾਂ ਟਾਇਰ ਲਾ ਕੇ WHEEL ਲਾ ਕੇ ਇੱਧਰ ਕਰ ਲੈਣੇ ਆ ਤੇ ਆਪਣੇ ਵਾਲੀ ਦੇ ਇਹਨੂੰ ਚਾੜ ਦੇਣੇ, ਕਿਉਂਕਿ ਇਹਨੇ ਕਰ ਦੇਣੀ ਸੇਲ। ਹੁਣ ਆਪਾਂ ਪੁੱਛਦੇ ਆ ਵੀਰ, ਕਿਹੜੀ ਗੱਡੀ ਲੈਣ ਦਾ ਇਰਾਦਾ ਤੁਹਾਡਾ?
ਵੈਨਿਊ।
ਉੱਦਾਂ ਸਵਿਫਟ ਲੈ ਕੇ ਦੇਣੀ ਸੀ ਇਹਨੂੰ। ਨਹੀਂ ਦੇਖ ਯਾਰ, ਸਵਿਫਟ ਚਲਾਵਾ ਦੇ ਤਾਂ
ਵਧੀਆ,
ਨਹੀਂ ਵਧੀਆ ਨਹੀਂ ਚੱਲਦੀ।
ਬਹੁਤ ਸੋਹਣੀ, ਬਹੁਤ ਵਧੀਆ।
ਮੈਨੂੰ ਹਫ਼ਤਾ ਕੁ ਪਹਿਲਾਂ ਨਹੀਂ ਪਸੰਦ ਆਈ ਸੀ ਜਦੋਂ, ਕਿਉਂਕਿ ਉਦੋਂ ਥੋੜੀ ਜਿਹੀ ਪਹਿਲਾਂ ਆਪਾਂ ਉੱਚੀ ਗੱਡੀ ਚਲਾਈ ਸੀ ਤੇ ਇਹ ਵਧੀਆ ਨਹੀਂ ਲੱਗਦੀ ਸੀ। ਪਰ ਹੁਣ ਮੈਂ ਕਹਿੰਦਾ ਜਿੰਨੀ
ਰਾਜੀ ਇਹਦੀ ਲੱਤ ਦਾ
ਵੈਨਿਊ ਜਾਂ ਸਵਿਫਟ ਲਵਾਂਗੇ ਦੋਨਾਂ ਚ।
ਸਵਿਫਟ ਜਾਂ ਵੈਨਿਊ ਦਾ ਇਰਾਦਾ ਉੱਦਾਂ ਪਹਿਲਾਂ ਤਾਂ ਸਵਿਫਟ ਦਾ ਹੀ, ਪਰ ਇਹਨੇ ਹੁਣ ਵੈਨਿਊ ਹੀ ਲੈਣੀ, ਮੈਨੂੰ ਪਤਾ ਵਾ, ਸਵਿਫਟ ਨਹੀਂ ਲੈਣੀ ਇਹਨੇ, ਕਿਉਂਕਿ ਭਾਬੀ ਨੇ ਟੋਕਿਆ ਹੋਇਆ ਵਾ ਥੋੜਾ ਜਿਹਾ, ਭਾਬੀ ਦਾ ਵੀ ਡੰਡਾ ਕਾਇਮ ਆ ਵੀਰ ਤੇ, ਤੇ ਕਿਉਂਕਿ ਪੂਰਾ ਵਿੱਚ ਗਿੱਚੀ ਲਾਲ ਹੋ ਜਾਣੀ ਜੇ ਸਵਿਫਟ ਆ ਗਈ ਘਰੇ।
ਹਾਂ, ਭਾਰੀ ਗੱਡੀ ਲੈਣੀ ਹੈ। ਡੰਡਾ ਕਾਇਮ ਪੂਰਾ ਪੂਰਾ। ਉਹ ਜਿਹੜੀ ਮਿੱਟੀ ਨਹੀਂ ਆਉਂਦੀ ਥੱਲੇ ਪਾਣ,
ਤੇ ਇਹਨੇ ਹੁਣ ਵੈਨਿਊ ਗੱਡੀ ਲੈਣੀ ਆ, ਪਰ ਇਹਨੂੰ ਅਸੀਂ ਕਿਹਾ ਬਲੈਕ ਚ ਲਈ। ਆਪਣੇ ਵੀਰ ਕੋਲ ਅੱਗੇ ਵੀ ਹੈਗੀ, ਭਲਵਾਨ ਕੋਲ ਵੀ ਵੈਨਿਊ ਆ ਬਲੈਕ, ਉਹਨੂੰ WHEEL ਪਵਾਏ ਆਪਾਂ ਥੋੜੇ ਜਿਹਾ, ਬਲਕੀ ਜੀ ਲੱਗਦੀ ਉਹਦੇ ਨਾਲ ਗੱਡੀ। ਦੇਖਾਂਗੇ ਯਾਰ, ਜੇ ਸਹੀ ਜਿਹਾ ਰਿਹਾ, ਨਾ ਥੱਕ ਹੋਇਆ, ਕੱਲ੍ਹ ਨੂੰ ਫਾਈਨਲ ਕਰਨਾ, ਫੇਰ ਇਹਦੇ ਨਾਲ ਚੱਲਾਂਗੇ, ਨਹੀਂ ਤਾਂ ਫਿਰ ਵੀਰ ਨੂੰ ਜਵਾਬ ਦੇਵਾਂਗੇ, ਆਪੇ ਪਵਾ ਕੇ ਲਿਆਊਗਾ ਹੁਣ।
ਕੱਲ ਨੂੰ ਫਾਈਨਲ ਕਰਨਾ ਵਾ।
ਠੀਕ ਹੈ ਨਾ?
ਆਹ ਕੀ ਮਤਲਬ?
ਕਿੱਦਾਂ?
ਤੇ ਤੇਲ ਹੈ ਨਹੀਂ ਵਿੱਚ?
ਤੇਲ ਹੈਗਾ ਭਰਾਵਾ, ਸੀਟ ਬੋਲਦੀ ਆ। ਆਹ ਜੀ ਆਹ ਗੱਡੀ ਖੜੀ ਆ ਜੀ i20 Gopi ਵੀਰ ਦੀ। ਇਹਦੇ ਟਾਇਰ ਆਪਾਂ ਚੇਂਜ ਕਰਾਂਗੇ ਇੱਧਰ ਆਪਣੇ ਵਾਲੀ ਨੂੰ ਤੇ ਆਪਣੇ ਵਾਲੀ ਦੇ ਉੱਧਰ ਚਾੜ ਦਿਆਂਗੇ। ਠੀਕ ਆ ਬਾਬਾ ਜੀ?
ਹਾਂਜੀ ਹਾਂਜੀ, ਇੱਥੋਂ ਫਿਰ ਹੁਣ ਬਾਬਾ ਜੀ ਡਰਾਈਵਿੰਗ ਕਰਨਗੇ।
ਬਿਲਕੁਲ।
ਹਾਂਜੀ।
ਤੇ ਹੁਣ ਆਪਾਂ ਚੱਲਦੇ ਆਂ ਜੀ ਆਪਣੇ ਸ਼ਹਿਰ ਵਾਪਸ ਉੱਥੇ, ਕਿਉਂਕਿ ਜਿਹੜੀ ਏਜੰਸੀ ਵਾਲੇ ਆ ਵੀਲਾਂ ਦਾ ਅਗਲੇ ਨੇ ਠੋਕ ਕੇ ਸਾਨੂੰ ਕਿਹਾ, ਕਹਿੰਦੇ WHEEL ਭਾਵੇਂ ਲਾਹ ਕੇ ਸਾਨੂੰ ਓਰੀਜਨਲ ਦੇ ਦਿਓ ਪਹਿਲੇ ਗੱਡੀ ਵਾਲੇ, ਤੇ ਅਸੀਂ ਤਾਂ ਰੇਟ ਉਨਾ ਹੀ ਲਾਉਣਾ। ਤੇ ਅਸੀਂ ਆਪਾਂ ਅਸੀਂ ਕਿਹਾ ਤੁਹਾਨੂੰ ਅਸੀਂ ਕਾਹਤੋਂ ਫਿਰ ਇਸ ਹਿਸਾਬ ਨਾਲ ਗੱਡੀ ਦਈਏ, ਅਸੀਂ ਫਿਰ WHEEL ਇੱਧਰ ਉੱਧਰ ਕਰਕੇ ਆਹ ਵਾਲੇ ਉਹਨੂੰ ਚਾੜ ਦਿਆਂਗੇ। ਆਹ ਵਾਲੇ WHEEL ਆਪਾਂ ਇਸ ਗੱਡੀ ਨੂੰ ਪਾਵਾਂਗੇ। ਆ ਗਏ ਜੀ ਬੰਨ, ਬੰਨ ਤੋਂ ਆਪਾਂ ਆ ਗਏ ਆ ਮੇਨ ਰੋਡ ਦੇ ਉੱਤੇ। ਇਹ ਹੈਗਾ ਜੀ ਨਕੋਦਰ ਤੋਂ ਜਗਰਾਉਂ ਰੋਡ। ਲਓ ਜੀ, ਉੱਤਰ ਤਾਂ ਆਪਣੇ ਕੋਲ ਹੁੰਦਾ ਨਹੀਂਗਾ ਤੇ ਇੱਕੋ ਥਾਂ ਹੀ ਬੈਠੇ ਆ। ਗੋਪੀ ਵੀਰ ਆਪਣਾ ਚੱਲ ਗਿਆ ਠੰਡਾ ਲੈਣ ਸਾਹਮਣੇ ਤੇ ਨਾਲ ਕੁਰਕੁਰੇ ਕਰਕਰੇ ਕਹਿੰਦਾ ਲਿਆਉਣਾ ਮੈਂ। WHEEL ਉਹਨਾਂ ਨੇ ਟਾਇਰ ਖੋਲ ਦਿੱਤੇ ਆ ਜੀ, ਇਹ ਹੁਣ ਆਪਣੀ ਗੱਡੀ ਦੇ ਕੱਸੇ ਜਾਣਗੇ, ਆਪਣੇ ਵਾਲੇ ਲਾ ਦੇਣੇ ਆ।
ਦੇਖੋ ਜੀ ਮਿੱਤਰੋ, ਆਪਣੇ ਗੋਪੀ ਵੀਰ ਵਾਲੀ ਗੱਡੀ ਦੇ ਮੈਕ ਖੋਲੇ ਜਾ ਰਹੇ ਆ। ਇਹ ਖੋਲ ਕੇ ਤੇ ਭੱਟੀ ਵੀਰ ਦੀ ਗੱਡੀ ਦੇ ਮੈਕ ਚੜਾ, ਇਧਰੋਂ ਭੱਟੀ ਵੀਰ ਦੀ ਗੱਡੀ ਦੇ ਮੈਕ ਖੋਲ ਕੇ ਤੇ ਗੋਪੀ ਵੀਰ ਦੀ ਗੱਡੀ ਵਾਲੇ ਆਪਾਂ ਚੜਾ ਦੇਣੇ ਆ ਜੀ। ਬਾਕੀ ਹਾਂਜੀ ਵੀਰ ਜੀ, ਹਾਂਜੀ ਵੀਰ ਜੀ।
ਬਹੁਤ ਬੁਰਾ ਹਾਲ ਆ, ਐਵੇਂ ਨਿਕਲੇ ਆ ਘਰੇ, ਘਰ ਘਰ ਹੀ ਆ ਯਾਰ। ਰੈਸਟ ਕਰਨੀ ਡਾਕਟਰ ਨੇ ਤਾਂ ਦੱਸੀ ਆ, ਪਰ ਹੋਣ ਨਹੀਂ ਡਈ। ਹੁਣ ਆਪਣਾ ਵੀ ਕਾਰਜ ਜ਼ਰੂਰੀ ਸੀਗਾ ਕਿਉਂਕਿ ਕੱਲ੍ਹ ਨੂੰ ਗੱਡੀ ਉਹ ਸੇਲ ਹੋ ਜਾਣੀ ਹੈ।
ਬਿਲਕੁਲ ਬਿਲਕੁਲ।
ਬਾਕੀ ਉਹ ਕੁੱਤੇ ਦੀ ਬੋ ਆਉਣ ਡਈ
ਇੱਥੇ ਕੁੱਤਾ ਮਰਿਆ ਪਿਆ ਜੀ ਤੇ ਸਾਨੂੰ
ਕਰਦੇ ਬੂਹਾ ਬੰਦ ਮੇਰਾ। ਸਤਿ ਸ੍ਰੀ। ਗੋਪੀ ਵੀਰ ਆਪਣਾ ਲੈ ਕੇ ਆਇਆ ਸਮਾਨ,
ਆ ਜਵਾਕਾਂ ਵਾਲੇ ਫੁੱਲੇ।
ਇਹ ਲੈ ਕੇ ਆਇਆ ਵੀ ਚੱਲ ਲੱਤ ਜੁੜ ਜੂਗੀ ਹਨਾ।
ਖਰੋੜੇ ਲੈਂਦੇ, ਖਰੋੜੇ।
ਆਹ ਸੂਪ ਲਿਆ ਹਨਾ,
ਬੱਕਰੇ ਦਾ।
ਠੀਕ ਹੈ ਜੀ। ਬਾਹਰ ਬਾਬਾ ਜੀ ਕੁੱਤੇ ਦੇ ਮੁਸ਼ਕ ਤੋਂ ਪਰਨਾ ਲੈ ਰਿਹਾ ਬਾਹਰ, ਕੁੱਤਾ ਮਰਿਆ ਹੋਇਆ ਖੜ ਨਹੀਂ ਹੋਣ ਡਿਆ। ਬਾਬਾ ਵਿਚਾਰਾ ਨਸਾ ਘੁੱਟ ਕੇ ਖੜਾ ਆ। ਬਾਬੇ ਨੂੰ ਕਿਹਾ ਆ ਜਾ ਵਿੱਚ ਬਹਿ ਜਾ, ਕੋਕ ਆ ਜਾਓ ਜੀ, ਕੋਕ ਪੀ ਲਓ।
ਛੋਨੇ ਗੱਡੀ ਬੰਦ।
ਬਾਬਾ ਓਏ, ਆਵਾਜ਼ ਨਹੀਂ ਜਾਂਦੀ ਹੋਣੀ, ਮਾੜਾ ਜਿਹਾ ਖੋਲੀ ਇੱਧਰੋਂ, ਆਵਾਜ਼ ਮਾਰੀ ਇਹਨੂੰ।
ਇੱਧਰ ਜੀ ਕਿਸੇ ਕੁੱਤੇ ਦਾ ਦੇਹਾਂਤ ਹੋਇਆ, ਉਹਦਾ ਮੁਸ਼ਕ ਬਹੁਤ ਜ਼ਿਆਦਾ ਆਉਣ ਡਿਆ, ਇਸ ਕਰਕੇ ਹੁਣ ਬਾਬਾ ਜੀ ਵੀ ਗੱਡੀ 'ਚ ਹੀ ਆ ਗਏ ਆ। ਤੇ ਮਿਸਤਰੀ ਦਾ ਵੀ ਨੱਕ ਵਿਚਾਰੇ ਦਾ ਕਹਿੰਦਾ ਯਾਰ ਗੱਡੀ ਗਾਂਹ ਹੀ ਲੈ ਆਓ, ਕਹਿੰਦਾ ਯਾਰ ਔਖਾ ਕੰਮ। ਉਹ ਜੈਕ ਲਾਤਾ ਸੀ ਉਹਨੇ ਨਾਲ, ਠੀਕ ਆ।
ਜੀ ਵੀਰ ਆਪਣੇ ਲੱਗੇ ਹੋਏ ਨੇ ਤੇ ਇੱਕ ਟਾਇਰ ਫਿਲਹਾਲ ਚੇਂਜ ਕਰਤਾ ਵਾ ਤੇ ਗੱਡੀ ਬਹੁਤ ਵਧੀਆ ਲੱਗਣ ਡਈ ਆ, ਘੈਂਟ ਗਰੇਸ ਬਣ ਗਈ ਗੱਡੀ ਦੀ। ਤੇ ਬਾਕੀ ਮੈਕ ਤਾਂ ਉਹ ਵੀ ਸੋਹਣੇ ਸੀ ਤੇ ਫਰਕ ਸਿਰਫ ਇੰਨਾ ਹੀ ਸੀ ਕਿ ਉਹ ਇੱਕ ਨੰਬਰ ਛੋਟੇ ਆ ਤੇ ਆਹ ਜੀ ਇੱਕ ਨੰਬਰ ਵੱਡੇ ਆ। ਜੀ ਆਪਣਾ ਇੱਕ ਟਾਇਰ ਰਹਿ ਗਿਆ ਚੇਂਜ ਕਰਨ ਵਾਲਾ ਤੇ ਬਾਕੀ ਆਪਣੇ ਤਿੰਨੋਂ ਟਾਇਰ ਚੇਂਜ ਹੋ ਚੁੱਕੇ ਆ, ਤਾਂ ਇੱਕ ਟਾਇਰ ਚੇਂਜ ਕਰਨ ਵਾਲਾ ਰਹਿ ਗਿਆ। ਤੇ ਉੱਧਰ ਆਪਣੇ ਵੀਰ ਦੀ ਗੱਡੀ ਲੱਗੀ ਹੋਈ ਆ, ਇੱਧਰ ਆਹ ਲੱਗੀ ਹੋਈ ਆ ਜੀ, ਇਹਦਾ ਲਾਸਟ ਇੱਕੋ ਟਾਇਰ ਰਹਿ ਗਿਆ। ਤੇ ਜਿਵੇਂ ਚੇਂਜ ਹੁੰਦਾ ਤੇ ਫਿਰ ਆਪਾਂ ਤੁਹਾਨੂੰ ਫਾਈਨਲੀ ਦਿਖਾਵਾਂਗੇ ਗੱਡੀ ਆਪਣੀ ਦੀ ਲੁੱਕ ਕਿਵੇਂ ਲੱਗ ਰਹੀ ਆ।
ਆਪਣੇ ਵਾਲੀ ਗੱਡੀ ਉੱਚੀ ਹੋ ਗਈ ਆ, ਭਾਵੇਂ ਇੱਕ ਇੱਕ ਇੰਚ ਹੀ ਆ, ਪਰ ਫਰਕ ਪੈ ਗਿਆ। ਗੋਪੀ ਵਾਲੀ ਗੱਡੀ ਦਾ ਜਮਾ ਹੀ। ਗੋਪੀ ਕੀ ਕਹਿਣਾ, ਇਦਾਂ ਕੀ ਫੀਲ ਹੋ ਰਿਹਾ ਹੁਣ?
ਕੌਣ ਯਾਰ, ਨਿੱਕਾ ਪੰਜਾ ਯੂ ਹੋ ਰਿਹਾ ਫੀਲ।
ਨਿੱਕਾਪਨ। ਇਹ ਰਾਵਾਂ ਦੀ ਪੂਰੀ ਰਾਹ ਸਿੱਖ, ਇਹ ਗੱਲਬਾਤ ਪੇਸ਼ ਕਰਾਉਂਦੇ ਪੂਰੀ ਇਹ ਗੱਭਰੂ ਨੌਜਵਾਨ ਸ਼ੈਲ ਛਬੀਲੇ। ਗੋਪੀ ਉਹ ਦਿਖਾਈ, ਸਾਹਣ ਦਿਖਾਈ ਡੋਲੇ ਤੇ। ਭੁੱਖਾ ਹੀ ਮਾਰਿਆ ਪੈਂਚ, ਪੱਠੇ ਨਹੀਂ ਪਾਏ ਲੱਗਦਾ ਕਦੀ। ਉਹਨੇ ਦਿਖਾ ਦੇ ਮੇਰਾ ਵੀਰ।
ਡੋਲਾ।
ਗੋਪੀ ਦਿਖਾਈ ਰੌਕ ਨਹੀਂ ਆ ਗਿਆ, ਕਪੋਸ਼ਣ ਦਾ ਮਾਰਿਆ ਹੋਇਆ। ਇਹਨੂੰ ਪੂਰਾ ਤੂੜੀ ਤਾੜੀ ਪਾ ਦਿੰਦੇ।
ਘਿਓ, ਦੇਸੀ ਘਿਓ ਖਾਣਾ।
ਹਾਂ, ਤਾਈਓ ਪਲਿਆ ਇਹ। ਗੱਡੀ ਦੇਖ ਕੇ ਕੀ ਫੀਲ ਆ ਰਿਹਾ ਜਦੋਂ ਤੇਰੇ ਲਈ ਗੱਡੀ ਦੇ ਅੰਦਰ?
ਛੱਡ ਯਾਰ, ਰਹਿਣ ਦੇ ਹੁਣ।
ਛੱਡ ਰਹਿਣ ਤੇ ਛੇੜਨਾ ਦਰਦਾਂ ਨੂੰ। ਹੈਂ
ਕੱਲ ਨੂੰ ਕਰਦਾ, ਹਫਤੇ ਤੱਕ ਤੁਹਾਡੇ ਨਾਲ ਗੱਲਾਂ ਬਾਤਾਂ।
ਹੈਂ ਕੱਢ
ਨਵੀਂ ਲਿਆ ਕੇ ਜਦੋਂ ਖੜੀ ਕੀਤੀ ਟਰਾ ਨੇ।
ਕੰਡਾ ਕੱਢਣਾ ਕਹਿੰਦਾ ਗੱਭਰੂ ਨੌਜਵਾਨ ਨੇ। ਟਾਇਰ ਆਪਾਂ ਅਦਲਾ ਬਦਲੀ ਕਰ ਲਿਆ ਕਿਉਂਕਿ ਇਹਨੂੰ ਕਿਹੜਾ ਉੱਥੋਂ ਮਿਲਣਾ ਸੀ ਕੁਛ ਏਜੰਸੀ ਚੋਂ। ਤੇ ਹਨਾ ਗੋਪੀ, ਇਹਨੇ ਆਪਣੇ ਤੋਂ ਕੁਛ ਲੈਣਾ ਲੈਣਾ ਨਹੀਂਗਾ ਹਨਾ ਗੋਪੀ?
ਯੈਸ ਬ్రో। ਨਾ ਨਾ, ਮੈਂ ਨਹੀਂ ਕੁਛ ਵੀ ਲੈਣਾ।
ਬਹੁਤ ਤਕੜਾ ਦੇ ਲਿਆ ਗੋਪੀ ਭਰਾ ਦਾ।
ਬਹੁਤ। ਉਹ ਪਾ ਦਿਓ ਮੈਨੂੰ, ਵਾਈਟ ਕਲਰ ਦੇ ਪਾ ਦਿਓ ਯਾਰ।
ਉਹ ਟਰੈਕਟਰ ਵਾਲੇ
ਹਾਂ, ਟਰੈਕਟਰ ਵਾਲੇ ਪਾ ਦਿਓ ਵਾਈਟ।
ਠੀਕ ਹੈ ਜੀ। ਲਓ ਜੀ, ਜੇਤੋਂ ਆਪਾਂ ਟਾਇਰ ਬਦਲਾਉਣਾ, ਇਹ ਵੀ ਆਪਣਾ ਵੀਰ ਭਰਾ ਹੀ ਆ ਤੇ ਮਿਲੋ ਆਪਣੇ ਵੀਰ ਨੂੰ। ਵੀਰ ਜੀ ਦੱਸੋ ਤੁਸੀਂ ਆਪਣੀ ਦੁਕਾਨ ਦਾ ਐਡਰੈਸ ਵੀ ਦੱਸੋ ਤੇ ਕੀ ਕੀ ਤੁਹਾਡੇ ਕੋਲ ਅਵੇਲੇਬਲ ਆ?
ਆਪਣੀ ਦੁਕਾਨ ਦਾ ਐਡਰੈਸ ਹੈਗਾ ਜੀ Nakodar road, Mehatpur, JK restaurant ਦੇ ਸਾਹਮਣੇ ਆਪਣੀ ਦੁਕਾਨ ਦਾ ਬੋਰਡ ਹੈ ਜੀ। ਆਪਣੇ ਕੋਲ ਟਰੈਕਟਰਾਂ ਦੇ, ਗੱਡੀਆਂ ਦੇ, ਮੋਟਰਸਾਈਕਲਾਂ ਦੇ ਸਾਰੇ ਟਾਇਰ ਹੁੰਦੇ A ਤੋਂ ਜ਼ੈਡ,
ਗੁਰੂ ਨਾਨਕ ਟਾਇਰ ਸਰਵਿਸ। ਇਹਨਾਂ ਕੋਲ ਸਾਰਾ ਕੁਝ ਹੀ ਅਵੇਲੇਬਲ ਹੁੰਦਾ ਜੇ ਕਿਸੇ ਨੇ
ਸਾਰੀਆਂ ਕੰਪਨੀਆਂ ਦੇ, ਜਿਹੜੀ ਮਰਜ਼ੀ ਕੰਪਨੀ ਦੇ ਟਾਇਰ ਲਵੋ।
ਹਰ ਚੀਜ਼ ਦਾ ਇਹਨਾਂ ਦੇ ਕੋਲ ਟਾਇਰ ਆ, ਟਰੈਕਟਰ, ਟਰੱਕ, ਸਾਰਾ ਕੁਝ।
ਰੈਮ 1016, 1020, 1020 ਪੁਰਾਣੇ ਟਾਇਰ ਨਵੇਂ, old, JK, MRF, A to Z ਸਾਰਾ ਕੁਛ, ਸੀਐਟ, ਬ੍ਰੈਸਟੋਨ।
ਸਹੀ ਆ। ਇਹ ਸਾਡੇ ਸ਼ਹਿਰ ਦੇ ਵਿੱਚ ਪੂਰੀ ਬੈਸਟ ਦੁਕਾਨ ਆ ਜੀ, ਬਹੁਤ ਵਧੀਆ ਕੰਮ ਆ ਇਹਨਾਂ ਦਾ ਵੀਰ ਉਹਨਾਂ ਦਾ। ਜਰੂਰ ਇੱਕ ਵਾਰੀ ਇਹਨਾਂ ਦੀ ਦੁਕਾਨ ਤੇ ਵਿਜ਼ਿਟ ਕਰੋ। ਠੀਕ ਆ ਜੀ, ਠੀਕ ਆ ਬਾਊ।
ਧੰਨਵਾਦ ਜੀ। ਤੇ ਧੰਨਵਾਦ ਵੀਰ ਜੀ, ਬਹੁਤ ਸੋਹਣੀ ਲੱਗਦੀ, ਕੋਕਾ ਪੀਸ।
ਤੇ ਗੱਡੀ ਕਿੱਦਾਂ ਲੱਗਦੀ ਆ? ਫਰਕ ਪੈ ਗਿਆ ਨਾ ਥੋੜਾ? ਠੀਕ ਆ। ਉਹਦੇ ਵਾਲੀ ਦੀ ਵਿਚਾਰੀ ਫੂਸੀ ਜੀ ਬਣ ਗਈ ਹੈ ਨਾ।
ਉਹ ਵਿਚਾਰੀ ਵੇਚ ਹੀ ਦੇਣੀ, ਉਹਦਾ ਕੀ ਰਹਿ ਗਿਆ।
ਹਾਂ ਗੋਪੀ ਵੀਰ ਹੌਲ ਜਿਹੇ ਤਾਂ ਪੈਂਦੇ ਆ ਗੋਪੀ, ਇੱਕ ਵਾਰੀ ਨਾ ਤੜਫਦਾ ਤਾਂ ਹੈਗਾ ਨਾ ਇੱਕ ਵਾਰੀ। ਚਲੋ ਜੀ, ਦੇਖਦੇ ਆ ਕੀ ਬਣਦਾ, ਚੱਲਦੇ ਆ ਘਰ ਨੂੰ।
ਲਓ ਜੀ, ਫਾਈਨਲੀ ਆਪਣੀ ਗੱਡੀ ਦੇ ਸਾਰੇ ਟਾਇਰ ਜਿਹੜੇ ਆ ਉਹ ਚੇਂਜ ਹੋ ਗਏ ਆ ਤੇ ਵੀਰ ਆਪਣਾ ਦੇਖ ਰਿਹਾ, ਚੈੱਕ ਕਰ ਰਿਹਾ ਨਟ ਨੁੱਟ, ਕੋਈ ਨਟ ਨੁੱਟ ਢਿੱਲਾ ਤਾਂ ਨਾ ਰਹਿ ਗਿਆ ਹੋਵੇ। ਤੇ ਬਾਕੀ ਜੀ ਉਸ ਮਿੱਕਾਂ ਨਾਲੋਂ, ਉਹਨਾਂ ਮਿੱਕਾਂ ਨਾਲੋਂ ਇੱਕ ਇੱਕ ਇੰਚ ਦਾ ਜਿੱਦਾਂ ਫਰਕ ਪੈ ਗਿਆ ਵਾ ਤੇ ਗੱਡੀ ਆਪਣੀ ਵਧੀਆ ਲੱਗ ਰਹੀ ਆ। ਤੇ ਉਸ ਚੀਜ਼ ਨਾਲ ਹੀ ਬਹੁਤ ਫਰਕ ਪੈ ਗਿਆ, ਇੱਕ ਇੱਕ ਇੰਚ ਹੋਰ ਆਪਣੀ ਗੱਡੀ ਜਿੱਦਾਂ ਉੱਚੀ ਹੋ ਗਈ ਆ। ਤੇ ਹਾਂਜੀ, ਬਾਕੀ ਆਪਾਂ ਘਰ ਨੂੰ ਮਾਰਦੇ ਆ ਜੀ, ਹੁਣ ਚੱਲਦੇ। ਫਾਈਨਲੀ ਗੋਪੀ ਭਾਈ ਦੀ ਗੱਡੀ ਹੋ ਗਈ ਰੈਡੀ ਜੀ। ਤੇ ਬਾਕੀ ਗੋਪੀ ਭਾਈ ਦੀ ਗੱਡੀ ਨੂੰ ਵੀ ਆਪਾਂ alloy wheel ਉਧਰਲੀ ਦੇ ਸਵਿਫਟ ਦੇ ਲਾ ਕੇ ਇਹਨੂੰ ਪਾਤੇ ਆ ਜੀ।
ਆਪਣੇ ਮਿੱਤਰ ਦੀ ਦੁਕਾਨ ਆ ਜੀ ਤੇ ਜਰੂਰ ਵਿਜ਼ਿਟ ਕਰੋ, ਬਹੁਤ ਵਧੀਆ ਸਰਵਿਸ ਆ ਇਹਨਾਂ ਦੀ। ਓਕੇ ਬਾਊ, ਓਕੇ। ਆ ਸਾਹਮਣੇ ਜੇਕੇ ਰੈਸਟੋਰੈਂਟ, ਇਹਦੇ ਬਿਲਕੁਲ ਸਾਹਮਣੇ ਹੈ ਜੀ ਆਪਣੇ ਗੁਰੂ ਨਾਨਕ ਟਾਇਰ ਸਰਵਿਸ, ਜਰੂਰ ਵਿਜ਼ਿਟ ਕਰੋ ਵੀਰ ਦੇ।
ਨੰਗ ਕਰਤਾ ਗੋਪੀ ਭਾ ਨੂੰ,
ਕੋਈ ਨਾ ਯਾਰ,
ਜਮਾ ਹੀ ਫੀਨੋ ਜੀ ਲੱਗਣ ਲੱਗ ਪਈ ਭੈਣ ਚੋ।
ਉਹ ਵਾਲੀ ਯਾਰ ਹੋਰ ਪਤਾ ਲੱਗਣ ਲੱਗੀ 1 ਇੰਚ ਨਾਲ ਯਾਰ ਇੰਨਾ ਫਰਕ ਹਨਾ।
ਪੈ ਗਿਆ, ਆਪਣੇ ਵਾਲੀ ਬਹੁਤ ਉੱਚੀ ਹੋ ਗਈ ਆ, ਬਹੁਤ ਸੋਹਣੀ ਲੱਗਦੀ।
ਗੱਲ ਸਹੀ ਆ ਜੇ। ਹੁਣ ਕੱਲ ਨੂੰ ਪਿਛਲੀਆਂ ਗੱਟੀਆਂ ਜ਼ਰੂਰ ਪਾਵਾਂਗੇ ਕਿਉਂਕਿ ਗੱਡੀ ਪਿੱਛੋਂ ਚੁਕਾਉਣੀ ਪੈਣੀ, ਲਿਫਟ ਕਰਾਉਣੀ ਪੈਣੀ, ਇਹਦੀਆਂ ਗੱਟੀਆਂ ਪਾਵਾਂਗੇ। ਤੇ ਵੀਰ ਗੋਪੀ ਦੀ ਵੀ ਆਪਾਂ ਗੱਡੀ ਨਵੀਂ ਲੈਣ ਜਾਣਾ, ਉਦੋਂ ਨੂੰ ਤੁਹਾਨੂੰ ਉਹ ਵੀ ਵਲੌਗ ਦਿਖਾਵਾਂਗੇ, ਠੀਕ ਹੈ ਜੀ। ਚਲੋ ਜੀ, ਤਦ ਤੱਕ ਲਈ ਸਤਿ ਸ੍ਰੀ ਅਕਾਲ, ਚੱਲਦੇ ਹਾਂ ਘਰ ਨੂੰ।
ਉਹ ਆ ਗਿਆ, ਉਹਦਾ ਦਿਲ ਨਹੀਂ ਲੱਗਦਾ,
ਇਹ ਨਿਕਲਿਆ
ਓਏ ਓਏ, ਸਟੀਅਰਿੰਗ ਵੀ ਬਹੁਤ
ਕਿੱਦਾਂ ਫ੍ਰੀ ਜਿਹਾ ਲੱਗਦਾ ਆਪਣੇ ਵਾਲੀ ਸਹੀ ਹੈ।
ਫ੍ਰੀ ਹੋ ਗਿਆ ਬਿਲਕੁਲ,
ਦੇਖੀ ਮੋੜ ਮਾਰ ਕੇ ਸਹੀ ਆ,
ਟਾਈਟ ਹੋ ਗਿਆ ਥੋੜਾ ਜਿਹਾ।
ਮਾੜਾ ਜਿਹਾ ਭਾਰਾ ਹੋ ਗਿਆ ਹਲਕਾ ਜਿਹਾ।
ਭਾਰਾ ਹੋ ਗਿਆ। ਉਹ ਨਹੀਂ, ਜਿਹੜਾ ਝਟਕੇ ਜਿਹਾ ਮਾਰਦਾ ਸੀ ਉਹਨਾਂ ਤਾਂ ਨਹੀਂ ਹੋਇਆ ਕੋ।
ਨਹੀਂ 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 ਨਹੀਂ,
ਨਹੀਂ, ਗੱਡੀ ਦੀ ਲੁੱਕ ਬਣ ਗਈ, ਇਹਨੂੰ ਕੰਪਲੀਟ ਕਰਾ ਕੇ ਨਾ ਧਵਾ ਧੂ ਕੇ ਪੰਜ ਸਿਰਾ ਲੱਗਣੀ ਗੱਲਬਾਤ।
ਠੀਕ ਹੈ ਬਾ,
ਹਾਂਜੀ ਹਾਂਜੀ,
ਹਾਂ,
ਇਦਾਂ ਹੀ ਕਰਾਵਾਂਗੇ, ਜਿਵੇਂ ਕਹਾਂਗੇ ਨਾ ਉਵੇਂ ਹੀ ਕਰਾਂਗੇ।
ਉਹ ਫ੍ਰੀ ਕਰਤੀ ਗੱਡੀ।
ਠੀਕ ਹੈ, ਠੀਕ ਦਿੰਦਾ ਪਿਆ ਏ, ਵਾਰ ਵਾਰ ਗੱਡੀ 'ਚ ਉਤਰਿੰਦਾ ਪਿਆ ਏ। ਚੱਲ ਵਿਚਾਰੇ ਦੀ ਮੈਂ ਚਲੋ ਦੇਖਦੇ ਆ ਕਿੱਦਾਂ ਲੱਗਦੀ ਰੋਜ਼। ਤੋਰ ਲੈਣ ਦੇ ਮਾੜੀ ਜੀ, ਐਂ ਲਾ ਲਿਆ ਇੰਡੀਕੇਟਰ ਸਾਹਮਣੇ ਇੱਧਰ ਨੂੰ। ਨਹੀਂ ਠੀਕ ਆ ਯਾਰ, ਇੰਨੇ ਵੀ ਨਹੀਂ ਮਾੜੇ ਕਿ ਨਹੀਂ।
ਆਹੋ ਆ ਇੰਨੇ ਤਾਂ ਨਹੀਂ ਮਾੜੇ।
ਚੱਲ ਚੱਲੀਏ। ਲਓ ਜੀ, ਜਜਣ ਤਾਂ ਲੱਗ ਗਈ ਆ ਅੱਗੇ ਨਾਲ ਥੋੜੀ ਜੀ ਹੋਰ, ਠੀਕ ਆ। ਬਾਕੀ ਇਹ ਗੱਡੀਆਂ ਇਦਾਂ ਦੀਆਂ ਹੀ ਹੁੰਦੀਆਂ ਵਾ, ਇੰਨੀਆਂ ਕੀ ਜਜਣੀਆਂ ਹੋਰ ਇਹਨਾਂ ਨੂੰ ਉੱਥੇ ਕੀ ਇਹਨਾਂ ਦੇ ਮੋੜਨੀ ਪਾਉਣੀ ਆ ਕਿ ਨਹੀਂ ਬਾਬਾ?
ਸਹੀ ਹੈ, ਸਹੀ ਹੈ, ਬਹੁਤ ਵਧੀਆ ਲੱਗ।
ਬਾਕੀ ਮਾਤਾ ਨੂੰ ਪੁੱਛਦੇ ਕਿੱਦਾਂ, ਮਾਤਾ ਕਿੱਦਾਂ ਲੱਗੀ ਗੱਡੀ, ਸਹੀ ਦੱਸੀ ਹੈ?
ਬਹੁਤ ਵਧੀਆ ਆ, ਬਹੁਤ ਸੋਹਣੀ ਆ, ਬਹੁਤ ਵਧੀਆ ਆ, ਘੈਂਟ ਲੱਗਦੀ ਆ।
ਹੂੰ ਹਾਂ ਅੱਛਾ ਹੈਂ ਠੀਕ ਆ।
ਹੁਣ ਪਤਾ ਲੱਗਿਆ।
ਪਹਿਲਾਂ ਸੀਗੇ ਸਿਲਵਰ ਵੀਲ, ਹੁਣ ਹੋ ਗਿਆ ਬਲੈਕ। ਵਧੀਆ ਲੱਗਦੀ ਹੈ ਨਾ। ਹੁਣ ਆਪਾਂ ਇਹਦੀਆਂ ਲਾਈਟਾਂ ਕਿਸੇ ਦਿਨ ਸਮੋਕ ਕਰਾ ਦਾਂਗੇ ਮਗਰਲੀਆਂ, ਤੇ ਸ਼ੀਸ਼ੇ ਬਲੈਕ ਕਰਾਉਣ ਦਾ, ਜੈਟ ਬਲੈਕ ਕਰਾਉਣ ਦਾ ਇਰਾਦਾ ਉੱਦਾਂ, ਪਰ ਪਹਿਲਾਂ ਆਪ ਉੱਠ ਲਈਏ ਮੰਜੇ ਤੋਂ, ਫੇਰ ਹੀ ਕਰਾਂਗੇ। ਹੁਣ ਤਾਂ ਬਿਪਤਾ ਪਈ ਹੋਈ ਆ, ਪਤਾ ਨਹੀਂ ਹੁਣ ਕਦੋਂ ਉੱਠ ਹੋਣਾ, ਚੱਲ ਹੋਣਾ ਹਨਾ, ਬਹੁਤ ਤੰਗੀ ਆ। ਤੇ ਕੱਲ੍ਹ ਨਿਕਲਿਆ ਸੀ ਪਹਿਲੇ ਦਿਨ, ਇੱਕ ਮਹੀਨਾ 15-20 ਦਿਨਾਂ ਬਾਅਦ, ਤੇ ਹੁਣ ਲਾ ਲਓ ਹਿਸਾਬ ਵੀ ਇੱਕ ਅੱਜ ਨਿਕਲਿਆ ਮਾੜਾ ਜਿਹਾ ਵੀਲ ਪਾਉਣ ਜਾਣੇ ਸੀ। ਬਾਕੀ ਠੀਕ ਆ, ਵਧੀਆ ਆ ਜੋ ਵੀ ਆ। ਚਲੋ ਸਤਿ ਸ੍ਰੀ ਅਕਾਲ।